ਸਿੱਖ ਜਥੇਬੰਦੀਆਂ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਮੰਗ ਪੱਤਰ ਦਿੱਤਾ ਗਿਆ ਹੈ ਤੇ ਇੱਕ ਵੀਡੀਓ ਵੀ ਜਾਰੀ ਕੀਤੀ ਗਈ ਹੈ। ਇਹ ਮੰਗ ਪੱਤਰ ਅਕਾਲੀ ਦਲ ਦੇ ਬਾਗੀ ਲੀਡਰਾਂ ਖਿਲਾਫ ਹੈ। ਦਰਅਸਲ ਸਿੱਖ ਜਥੇਬੰਦੀਆਂ ਵੱਲੋਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਮੰਗ ਕੀਤੀ ਗਈ ਹੈ ਕਿ ਦੋ ਹਜ਼ਾਰ ਅੱਠ 'ਚ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਤੇ ਤਿਲਕ ਲਗਾਇਆ ਗਿਆ ਸੀ ਤੇ ਜਿਸ ਸਮੇਂ ਇਹ ਹੋਇਆ, ਉੱਥੇ ਅਕਾਲੀ ਦਲ ਦੇ ਪ੍ਰੇਮ ਸਿੰਘ ਚੰਦੂਮਾਜਰਾ, ਬੀਬੀ ਪਰਨੀਤ ਕੌਰ ਤੇ ਸੁਰਜੀਤ ਸਿੰਘ ਰੱਖੜਾ ਮੌਜੂਦ ਸਨ, ਜਿਨ੍ਹਾਂ ਨੇ ਕੁਝ ਨਹੀਂ ਕਿਹਾ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਤਿਲਕ ਲਗਾਉਣਾ ਸਾਡੇ ਮਰਿਆਦਾ ਦੇ ਖਿਲਾਫ ਹੈ।
ਹਾਂਜੀ ਭਾਜੀ, ਕੀ ਨਾਮ ਆਪਣਾ ਤੇ ਕੀ ਮਾਮਲਾ ਲੈ ਕੇ ਆਏ ਤੁਸੀਂ?
ਇਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਹੈ। ਮੈਂ ਮੈਂ ਗੁਰਜੀਤ ਸਿੰਘ ਸ੍ਰੀ ਮੁਕਤਸਰ ਸਾਹਿਬ ਤੋਂ ਜੀ ਅੱਜ ਸਿੰਘ ਸਾਹਿਬ ਕੋਲੇ ਦੋ ਹਜ਼ਾਰ ਅੱਠ ਦਾ ਮਾਮਲਾ ਨਦੀ ਸਹੇੜੇ ਵਾਲਿਆਂ ਦਾ ਲੈ ਕੇ ਆਇਆ ਵਾਂ। ਉੱਥੇ ਗੁਰੂ ਸਾਹਿਬ ਜੀ ਦੀ ਬੇਅਦਬੀ ਕੀਤੀ ਗਈ ਆ। ਇਹਨਾਂ ਨੇ ਬਲਵੰਤ ਸਿੰਘ ਨਾਮੀ ਡੇਰੇਦਾਰ ਵੱਲੋਂ ਆਪਣੇ ਕਿਸੇ ਡੇਰੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਹੋਇਆ ਸੀਗਾ, ਉਸ ਉੱਪਰ ਤਿਲਕ ਲਗਾਇਆ ਗਿਆ ਵਾ ਤੇ ਜੋ ਕਿ ਸਾਡੀ ਮਰਿਆਦਾ ਦੇ ਬਿਲਕੁਲ ਉਲਟਾ, ਸਾਡੀ ਮਰਿਆਦਾ ਦੇ ਖਿਲਾਫ ਆ। ਗੁਰੂ ਗ੍ਰੰਥ ਗੁਰੂ ਗ੍ਰੰਥ ਸਾਹਿਬ ਜੀ ਦੀ ਗੁਰੂ ਗੋਬਿੰਦ ਸਿੰਘ ਜੀ ਦੀ ਬੇਅਦਬੀ ਕੀਤੀ ਗਈ ਆ। ਉਸ ਦੇ ਵਿੱਚ ਚੰਦੂ ਮਾਜਰਾ, ਪਰਨੀਤ ਕੌਰ ਤੇ ਸਰਜੀਤ ਸਿੰਘ, ਇਹਨਾਂ ਤੇ ਜਮਾਂ ਨਹੀਂ ਕੋਈ ਵੀ ਕਾਰਵਾਈ ਕੀਤੀ ਗਈ ਤੇ ਉਸ ਚੱਕ ਉਸ ਵਿੱਚ ਆਈ ਸੀ ਐਪਲੀਕੇਸ਼ਨ ਲਈ।
ਬਲਵੰਤ ਸਿੰਘ ਕੌਣ, ਕਿੱਥੋਂ ਦੇ ਡੇਰੇ ਦੇ?
ਇਹ ਨਾਮੀ ਡੇਰਾ ਜੀ ਸਹੇੜੇ ਵਾਲੇ।
ਸਹੇੜੇ ਵਾਲਾ ਬਲਵੰਤ ਸਿੰਘ, ਉਹਨਾਂ ਨੇ ਆਪਣੇ ਡੇਰੇ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਨੂੰ ਤਿਲਕ ਲਾਇਆ,
ਹਾਂਜੀ, ਦਾ ਪ੍ਰਕਾ- ਪ੍ਰਕਾਸ਼ ਕੀਤਾ ਹੋਇਆ ਸੀਗਾ, ਉਸ ਉੱਪਰ ਤਿਲਕ ਲਗਾਇਆ ਗਿਆ ਜੀ।
ਤਿਲਕ ਲਗਾਇਆ।
ਹਾਂਜੀ,
ਉਹਦੇ ਵਿੱਚ ਕੌਣ ਕੌਣ ਸ਼ਾਮਲ ਸੀ?
ਪ੍ਰੇਮ ਸਿੰਘ ਚੰਦੂ ਮਾਜਰਾ, ਭਾਈ ਬੀਬੀ ਪਰਨੀਤ ਕੌਰ, ਸ ਪਾ- ਆ, ਸ- ਸਰਜੀਤ ਸਿੰਘ।
ਜੀ, ਸੁਰਜੀਤ ਸਿੰਘ ਰੱਖੜਾ।
ਹਾਂਜੀ,
ਠੀਕ ਹੈ। ਇਹਦੀ ਸ਼ਿਕਾਇਤ ਦੋ ਹਜ਼ਾਰ ਅੱਠ ਦੀ ਘਟਨਾ ਹੈ, ਤੁਸੀਂ ਅੱਜ ਕਰਦੇ ਪਏ ਹੋ।
ਅਸੀਂ ਪਹਿਲਾਂ ਵੀ ਕੀਤੀ ਹੋਈਆਂ ਨੇ, ਉਦੋਂ ਦਾ ਕੁਝ ਇਹਨਾਂ ਨੇ ਨਹੀਂ ਕੀਤਾ। ਅਸੀਂ ਅੱਜ ਫਿਰ ਲੈ ਕੇ ਆਏ ਹਾਂ ਸ਼ਿਕਾਇਤ।
ਪਹਿਲਾਂ ਕਦੋਂ ਕੀਤੀ ਸੀ?
ਪਹਿਲਾਂ ਹੀ ਅੱਜ ਤੋਂ ਦੋ ਸਾਲ ਪਹਿਲਾਂ ਕੀਤੀ ਸੀ।
ਠੀਕ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਣਾ ਨਾਂ ਦੁਬਾਰਾ ਦੱਸ ਦਿਓ।
ਮੈਂ ਗੁਰਜੀਤ ਸਿੰਘ।
ਇਹਨਾਂ ਦਾ ਨਿਸ਼ਾਨ।
ਨਿਸ਼ਾਨ ਸਿੰਘ।
ਹਜੇ ਤੱਕ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਇਸ ਤੇ ਕੁਝ ਨਹੀਂ ਆਇਆ ਹੈ। ਬਾਕੀ ਆਉਣ ਵਾਲੇ ਦਿਨਾਂ 'ਚ ਵੇਖਣਾ ਹੋਵੇਗਾ ਇਸ ਤੇ ਕੀ ਕਾਰਵਾਈ ਕੀਤੀ ਜਾਂਦੀ ਹੈ। Amritsar ਤੋਂ Punjab Tak ਦੇ ਲਈ ਖਬਰ ਭੇਜੀ ਅਮਿਤ ਸ਼ਰਮਾ ਨੇ। ਬਾਕੀ ਤੁਹਾਡਾ ਇਸ ਖਬਰ ਤੇ ਕੀ ਕੁਝ ਕਹਿਣਾ ਹੈ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਦੇਖਦੇ ਰਹੋ Punjab Tak.